ਸਾਧੂ ਲਫ਼ਜ਼ ਆਵੇਗਾ ਤੇ ਬਹੁਤਿਆਂ ਦਾ ਧਿਆਨ ਜਾਵੇਗਾ ਕਿਸੇ ਖਾਸ ਪਹਿਰਾਵੇ ਵਾਲੇ ਬਾਬਾ ਜੀ ਦੇ ਵੱਲ, ਕਿਉਂਕਿ ਅਸੀਂ ਸਾਧੂ ਉਸੇ ਨੂੰ ਆਖਦੇ ਹਾਂ ਜਿਹਨੇ ਗੋਲ ਪੱਗ ਬੰਨੀ ਹੈ ਚਿੱਟੇ ਰੰਗ ਦੀ, ਜਿਹਨੇ ਪਜਾਮੇ ਦਾ ਤਿਆਗ ਕਰ ਦਿੱਤਾ ਏ, ਚਿੱਟੇ ਰੰਗ ਦਾ ਲੰਬਾ ਸਾਰਾ ਚੋਲਾ ਪਾਇਆ ਏ, ਉੱਤੋਂ ਦੀ ਗਾਤਰਾ ਪਾਉਂਦਾ ਏ, ਨਾਲ ਉਹਦੇ ਪੰਜ ਛੇ ਚੇਲੇ ਜਿਹੜੇ ਨੇ ਉਹ ਘੁੰਮ ਰਹੇ ਨੇ। ਇੱਕ ਨੇ ਤੋਲੀਆ ਚੁੱਕਿਆ ਹੋਇਆ ਏ, ਇੱਕ ਨੇ ਚੌਰ ਚੁੱਕਿਆ ਹੋਇਆ ਏ, ਇੱਕ ਜਿਹੜਾ ਏ ਉਹ ਗੜਵੀ ਜੀ ਲੈ ਕੇ ਘੁੰਮਦਾ ਪਿਆ ਵੀ ਬਾਬਾ ਜੀ ਦੇ ਹੱਥ ਧੋਣੇ ਹੁੰਦੇ ਨੇ। ਇੱਕ ਉਹ ਹੈ ਜਿਹਨੇ ਜਿਹੜਾ ਸਪੈਸ਼ਲ ਬਾਬਾ ਜੀ ਨੇ ਬੰਦਾ ਰੱਖਿਆ ਹੋਇਆ ਹੈ ਵੀ ਅਸੀਂ ਕਿਸੇ ਦੇ ਹੱਥ ਦਾ ਨਹੀਂ ਖਾਂਦੇ ਆ, ਸਾਡਾ ਸੇਵਕ ਤਿਆਰ ਕਰਦਾ ਹੈ ਤੇ ਇਹਦੇ ਹੱਥ ਦਾ ਹੀ ਆਪਾਂ ਖਾਂਦੇ ਆ। ਉਹ ਜਿਹਨੇ ਚਾਰ ਪੰਜ ਚੇਲੇ ਰੱਖੇ ਹੋਏ ਨੇ, ਦੋ ਕੁ ਗਨਮੈਨ ਵੀ ਨਾਲ ਹੈਗੇ ਨੇ, ਜਿਹਨੇ ਆਪਣਾ ਹਿਸਾਬ ਕਿਤਾਬ ਕੁਝ ਇਦਾਂ ਦਾ ਬਣਾਇਆ ਹੋਇਆ ਨਾ, ਸਾਡੇ ਵਾਸਤੇ ਉਹ ਸਾਧੂ ਹੈ, ਅਸੀਂ ਉਹਨੂੰ ਸਾਧੂ ਕਹਿੰਦੇ ਆ। ਇਹ ਜੀ ਸਾਧੂ ਜੀ ਆ ਗਏ, ਇਹ ਬਾਬਾ ਜੀ ਆ ਗਏ। ਫਿਰ ਕੇਵਲ ਸਾਧੂ ਨਹੀਂ, ਉਹਨੂੰ ਸੰਤ ਵੀ ਕਹਿ ਲਿਆ ਜਾਂਦਾ, ਉਹਨੂੰ ਬ੍ਰਹਮ ਗਿਆਨੀ ਵੀ ਕਹਿ ਲਿਆ ਜਾਂਦਾ ਹੈ। ਉੱਥੇ ਫਿਰ ਮਹਾਂਪੁਰਖ ਦੀਆਂ ਤੇ ਮਹਾਰਾਜ ਦੀਆਂ ਡਿਗਰੀਆਂ ਵੀ ਲੱਗ ਜਾਂਦੀਆਂ ਨੇ ਤੇ ਇੱਕ ਸੌ ਅੱਠ ਤੇ ਇੱਕ ਸੌ ਗਿਆਰਾਂ ਦੀਆਂ ਨੰਬਰ ਪਲੇਟਾਂ ਵੀ ਕਈਆਂ ਨੇ ਲਾਈਆਂ ਹੁੰਦੀਆਂ। ਜਿਵੇਂ ਗੱਡੀ ਦੀ ਨੰਬਰ ਪਲੇਟ ਹੁੰਦੀ ਨਾ, ਬਾਬਿਆਂ ਦੀਆਂ ਵੀ ਨੰਬਰ ਪਲੇਟਾਂ ਨੇ ਅੱਜ ਦੇ ਟਾਈਮ 'ਚ। ਕਿਸੇ ਨੇ ਇੱਕ ਸੌ ਅੱਠ ਵਾਲੀ ਨੰਬਰ ਪਲੇਟ ਲਾਈ ਆਪਣੇ ਨਾਮ ਦੇ ਅੱਗੇ, ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹੰਤ ਜੀ। ਉਹ ਕਈ ਕਈਆਂ ਦਾ ਨਾਮ ਇਦਾਂ ਦਾ, ਕਈਆਂ ਦਾ ਨਾਮ ਸ਼੍ਰੀ ਸ਼੍ਰੀ ਇੱਕ ਸੌ ਗਿਆਰਾਂ, ਉਹ ਫਲਾਣਾ ਅੱਗੇ ਸੰਤ ਜੀ, ਬ੍ਰਹਮ ਗਿਆਨੀ ਜੀ। ਨੰਬਰ ਪਲੇਟਾਂ ਵਾਲੇ ਸਾਧ ਕਹਿੰਦਾ ਹੁੰਦਾ ਮੈਂ ਉਹਨਾਂ ਨੂੰ, ਉਹ ਲਾ ਕੇ ਘੁੰਮਦੇ ਨੇ। ਸਾਡੇ ਵਾਸਤੇ ਸਾਧੂ ਜਿਹੜਾ ਹੈ ਨਾ, ਕੋਈ ਇਦਾਂ ਦਾ ਬੰਦਾ ਨੰਬਰ ਪਲੇਟਾਂ ਵਾਲਾ। ਪਰ ਗੁਰਮਤ ਦੇ ਵਿੱਚ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਪੁੱਛਦੇ ਹਾਂ ਕਿ ਪਾਤਸ਼ਾਹ ਜੀ ਸਾਧੂ ਕੌਣ ਹੁੰਦਾ ਏ, ਤੇ ਸਾਨੂੰ ਜਵਾਬ ਕੁਝ ਹੋਰ ਮਿਲਦਾ ਏ। ਤੁਹਾਡੇ ਕੋਲੋਂ ਇੱਕ ਸਵਾਲ ਪੁੱਛਾਂ, ਤੁਹਾਨੂੰ ਕੀ ਲੱਗਦਾ ਏ ਵੀ ਜਦੋਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਇਹ ਸ਼ਬਦ ਉਚਾਰਨ ਕਰ ਰਹੇ ਹੋਣਗੇ ਕਿ ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਗੁਰੂ ਅਰਜਨ ਪਾਤਸ਼ਾਹ ਦੇ ਸਾਹਮਣੇ ਐਸਾ ਕਿਹੜਾ ਸਾਧੂ ਬੈਠਾ ਹੋਇਆ ਸੀਗਾ, ਐਸਾ ਕਿਹੜਾ ਸਾਧੂ ਬੈਠਾ ਹੋਇਆ ਸੀ ਵੀ ਜਿਹਨੂੰ ਉਹ ਸੰਬੋਧਨ ਕਰਕੇ ਕਹਿ ਰਹੇ ਹੋਣ ਕਿ ਹੇ ਮਨ, ਤੈਨੂੰ ਮੈਂ ਸਾਧੂ ਦੇ ਸੰਗ ਦੀ ਮਹਿਮਾ ਸੁਣਾਵਾਂ? ਕੋਈ ਦੱਸੇਗਾ ਜੀ ਗੁਰੂ ਅਰਜਨ ਸਾਹਿਬ ਦੇ ਸਾਹਮਣੇ ਕਿਹੜਾ ਐਸਾ ਬਾਬਾ, ਕਿਹੜਾ ਐਸਾ ਸਾਧੂ ਬੈਠਾ ਹੋਇਆ ਸੀ ਵੀ ਜਿਹਦੇ ਸੰਗ ਦੀ ਮਹਿਮਾ ਗੁਰੂ ਪਾਤਸ਼ਾਹ ਮਨ ਨੂੰ ਸੁਣਾ ਰਹੇ ਨੇ? ਕੋਈ ਹੈ ਇਦਾਂ ਦੀ ਗੱਲ? ਕਿਸੇ ਬੰਦੇ ਦਾ ਨਾਮ ਤੁਸੀਂ ਕਦੀ ਪੜ੍ਹਿਆ ਵੀ ਜਿੱਥੇ ਇਹ ਸ਼ਬਦ ਉਚਾਰਨ ਹੋ ਰਿਹਾ ਸੀ ਤੇ ਫਲਾਣੇ ਮਹਾਂਪੁਰਖ ਜੀ ਉੱਥੇ ਬੈਠੇ ਹੋਏ ਸੀ ਤੇ ਉਹਨਾਂ ਦੀ ਗੱਲ ਕੀਤੀ ਸੀ ਮਨ ਨੂੰ ਵੀ ਮਨ ਤੂੰ ਜੇ ਇਹਨਾਂ ਬਾਬਾ ਜੀ ਦਾ ਸੰਗ ਕਰ ਲਵੇਂ ਨਾ, ਵੇਖੀ ਕਿਦਾਂ ਕਮਾਲ ਹੋ ਜਾਂਦੀ ਫਿਰ। ਇਦਾਂ ਦੀ ਗੱਲ ਤੇ ਕਿਤੇ ਵੀ ਨਹੀਂ ਹੈ। ਹੁਣ ਬਾਣੀ ਤੁਸੀਂ ਵਾਕ ਪੜ੍ਹਦੇ ਹੋ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਵਿੱਚ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਹੁਣ ਜਦੋਂ ਇਹ ਕਹਿ ਰਹੇ ਨੇ ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਇਹ ਪਾਵਨ ਸ਼ਬਦ ਉਚਾਰਨ ਕਰ ਰਹੇ ਨੇ, ਕੋਈ ਦੱਸ ਸਕਦਾ ਹੈ ਵੀ ਕਿਹੜਾ ਸੰਤ ਉਸ ਸਮੇਂ ਗੁਰੂ ਅਰਜਨ ਸਾਹਿਬ ਦੇ ਸਾਹਮਣੇ ਬੈਠਾ ਹੋਇਆ ਸੀ ਕਿ ਜਿਹਨੂੰ ਸੰਬੋਧਨ ਕਰਕੇ ਉਹ ਕਹਿ ਰਹੇ ਹੋਣ ਕਿ ਇਸ ਸੰਤ ਦੀ ਸ਼ਰਨ ਦੇ ਵਿੱਚ ਕੋਈ ਪੈ ਜਾਵੇ ਤੇ ਉਹਦਾ ਉਧਾਰ ਹੋ ਜਾਏਗਾ? ਕੋਈ ਦੱਸ ਸਕਦਾ? ਕਿਤੇ ਲਿਖਿਆ ਗੁਰੂ ਅਰਜਨ ਸਾਹਿਬ ਨੇ ਬਾਣੀ ਦੇ ਵਿੱਚ, ਕਿਤੇ ਬ੍ਰੈਕਟ ਦੇ ਵਿੱਚ ਲਿਖ ਦਿੱਤਾ ਹੋਵੇ ਵੀ ਆਹ ਵਾਲਾ ਸੰਤ ਜੇ ਇਹਦੀ ਸ਼ਰਨ ਦੇ ਵਿੱਚ ਪੈਣਾ ਜੇ? ਕਿਤੇ ਵੀ ਨਹੀਂ ਆਇਆ ਇਦਾਂ ਦਾ ਜ਼ਿਕਰ।
ਗੁਰੂ ਗ੍ਰੰਥ ਸਾਹਿਬ 'ਚ ਕਹਿੰਦੇ ਨਹੀਂ ਆਇਆ ਇੱਦਾਂ ਦਾ ਜ਼ਿਕਰ। ਉਹਨਾਂ ਨੇ ਤਾਂ ਸਿੱਧੀ ਗੱਲ ਆਖੀ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ। ਉੱਥੇ ਸੰਤ ਦਾ ਮਤਲਬ ਇਹ ਨੰਬਰ ਪਲੇਟਾਂ ਵਾਲੇ ਸਾਧ ਨਹੀਂ ਹੈ, ਇਹ ਨੰਬਰ ਪਲੇਟਾਂ ਵਾਲੇ ਸੰਤ ਨਹੀਂ ਹੈ। ਉੱਥੇ ਸੰਤ ਦਾ ਮਤਲਬ ਹੈ ਗੁਰੂ। ਸੰਤ ਦਾ ਮਤਲਬ ਕੀ ਹੈ? ਗੁਰੂ। ਇੱਕ ਗੱਲ ਗੁਰੂ ਪਿਆਰਿਓ ਸੱਚ ਕਰਕੇ ਜਾਣ ਲਿਓ, ਗੁਰਬਾਣੀ ਦੇ ਵਿੱਚ ਸੰਤ ਲਫ਼ਜ਼ ਵੀ ਮਿਲ ਜਾਏਗਾ, ਬ੍ਰਹਮ ਗਿਆਨੀ ਲਫ਼ਜ਼ ਵੀ ਮਿਲ ਜਾਏਗਾ, ਗੁਰਬਾਣੀ ਦੇ ਵਿੱਚ ਤੁਹਾਨੂੰ ਸਾਧੂ ਲਫ਼ਜ਼ ਵੀ ਮਿਲ ਜਾਏਗਾ, ਸਾਧ ਲਫ਼ਜ਼ ਵੀ ਮਿਲ ਜਾਏਗਾ, ਇੱਥੇ ਮਹਾਪੁਰਖ ਲਫ਼ਜ਼ ਵੀ ਆਇਆ ਏ। ਇਹ ਜਿੰਨੇ ਵੀ ਲਫ਼ਜ਼ ਨੇ ਨਾ, ਇਹ ਵੱਖੋ ਵੱਖਰੇ ਭਾਵ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵਰਤੇ ਗਏ ਨੇ। ਜਿਹੜੇ ਵੀ ਵੱਖਰੇ ਵੱਖਰੇ ਭਾਵ ਦੇ ਵਿੱਚ ਇਹ ਵਰਤੇ ਗਏ ਨੇ, ਉਹਨਾਂ ਦੇ ਵਿੱਚੋਂ ਇੱਕ ਵੀ ਭਾਵ ਜਿਹੜਾ ਹੈ ਨਾ, ਉਹ ਕਿਸੇ ਪਖੰਡੀ ਸਾਧ ਵਾਸਤੇ ਨਹੀਂ ਵਰਤਿਆ ਗਿਆ ਜੀ। ਇਹ ਕਿਸੇ ਪਖੰਡੀ ਸਾਧ ਵਾਸਤੇ ਆਏ ਨਹੀਂ ਇਹ ਲਫ਼ਜ਼। ਜੇ ਸੰਤ ਲਫ਼ਜ਼ ਦੀ ਗੱਲ ਕਰੋਗੇ ਨਾ, ਸੰਤ ਲਫ਼ਜ਼ ਜਾਂ ਤੁਹਾਨੂੰ ਗੁਰਬਾਣੀ 'ਚ ਮਿਲੇਗਾ ਰੱਬ ਵਾਸਤੇ ਵਰਤਿਆ ਹੋਇਆ, ਜਾਂ ਤੁਹਾਨੂੰ ਮਿਲ ਜਾਏਗਾ ਗੁਰੂ ਵਾਸਤੇ ਵਰਤਿਆ ਹੋਇਆ, ਜਾਂ ਤੁਹਾਨੂੰ ਮਿਲ ਜਾਏਗਾ ਸਤਸੰਗੀ ਜਨਾਂ ਵਾਸਤੇ ਵਰਤਿਆ ਹੋਇਆ। ਜਦੋਂ ਕਹਿੰਦੇ ਨੇ ਨਾ ਗੁਰੂ ਪਾਤਸ਼ਾਹ, ਕਹਿਤ ਕਬੀਰ ਸੁਨੋ ਰੇ ਸੰਤੋ, ਸਤਸੰਗੀ ਜਨਾਂ ਵਾਸਤੇ, ਸਾਰਿਆਂ ਵਾਸਤੇ ਆਖ ਰਹੇ ਨੇ। ਗੁਰਬਾਣੀ ਦੇ ਵਿੱਚ ਸੰਤ ਲਫ਼ਜ਼ ਬਿਰਤੀ ਵਾਸਤੇ ਵੀ ਤੁਹਾਨੂੰ ਮਿਲ ਜਾਏਗਾ। ਬਿਰਤੀ ਵਾਸਤੇ ਕਿਸੇ ਦੀ ਬਿਰਤੀ ਸੰਤ ਵਾਲੀ ਹੋ ਸਕਦੀ ਹੈ, ਕਿਸੇ ਦੀ ਬਿਰਤੀ ਜਿਹੜੀ ਹੈ ਉਹ ਬ੍ਰਹਮ ਗਿਆਨੀ ਵਾਲੀ ਹੋ ਸਕਦੀ ਹੈ, ਪਰ ਇੱਕ ਗੱਲ ਚੇਤੇ ਰੱਖਿਓ, ਜਿਹਦੀ ਬਿਰਤੀ ਵਾਕਈ ਸੰਤ ਵਾਲੀ ਬਣ ਗਈ, ਜਿਹਦੀ ਬਿਰਤੀ ਵਾਕਈ ਬ੍ਰਹਮ ਗਿਆਨੀ ਵਾਲੀ ਬਣ ਗਈ, ਉਹ ਫਿਰ ਆਪਣੇ ਆਪ ਦੇ ਅੱਗੇ ਇਹ ਸੰਤ ਤੇ ਬ੍ਰਹਮ ਗਿਆਨੀ ਦੀਆਂ ਡਿਗਰੀਆਂ ਲਾ ਕੇ ਘੁੰਮਦਾ ਨਹੀਂ ਫਿਰਦਾ। ਉਹ ਇਸ਼ਤਿਹਾਰਾਂ ਦੇ ਉੱਤੇ ਲਿਖਵਾਉਂਦਾ ਨਹੀਂ ਹੈ, ਉਹ ਆਪਣੀਆਂ ਗੱਡੀਆਂ ਦੇ ਉੱਤੇ ਲਿਖਵਾਉਂਦਾ ਨਹੀਂ ਹੈ, ਉਹ ਇਹੋ ਜਿਹਾ ਕੰਮ ਨਹੀਂ ਕਰਦਾ। ਉਹ ਲੋਕਾਂ ਨੂੰ ਇਹ ਦੱਸਦਾ ਨਹੀਂ ਫਿਰਦਾ ਕਿ ਮੈਂ ਸੰਤ ਤੇ ਬ੍ਰਹਮ ਗਿਆਨੀ ਬਣ ਗਿਆ। ਉਹਦਾ ਹਿਸਾਬ ਪਤਾ ਕੀ ਹੁੰਦਾ? ਜਿਹਦੀ ਵਾਕਈ ਬਿਰਤੀ ਸੰਤ ਤੇ ਬ੍ਰਹਮ ਗਿਆਨੀ ਵਾਲੀ ਬਣ ਗਈ ਹੈ, ਉਹਦਾ ਹਿਸਾਬ ਇਹ ਹੁੰਦਾ ਏ ਗੂੰਗੇ ਕੀ ਮਠਿਆਈ ਵਾਲਾ। ਜਿਵੇਂ ਗੂੰਗੇ ਬੰਦੇ ਨੇ ਮਠਿਆਈ ਖਾਧੀ ਹੋਵੇ ਨਾ, ਮਠਿਆਈ ਦਾ ਉਹਨੂੰ ਰਸਗੁੱਲਾ ਖਵਾ ਦਿਓ, ਬਰਫੀ ਖਵਾ ਦਿਓ, ਤੇ ਉਹਨੂੰ ਪੁੱਛੋ ਭਰਾਵਾ ਇਹਦਾ ਸਵਾਦ ਦੱਸੀ ਜਰਾ ਬੋਲ ਕੇ, ਉਹਦੇ ਕੋਲੋਂ ਦੱਸਿਆ ਨਹੀਂ ਜਾਣਾ। ਕਿਉਂ? ਕਿਉਂਕਿ ਉਹ ਗੂੰਗਾ ਏ। ਕਹਿੰਦੇ ਜਿਹੜਾ ਵਾਕਈ ਮਨ ਕਰਕੇ ਸੰਤ ਬਣ ਗਿਆ ਹੁੰਦਾ ਏ, ਜਿਹੜਾ ਸੁਰਤ ਕਰਕੇ ਬ੍ਰਹਮ ਗਿਆਨੀ ਸਾਧ ਤੇ ਸਾਧੂ ਬਣ ਗਿਆ ਹੁੰਦਾ ਏ, ਉਹ ਫਿਰ ਇਹ ਦਿਖਾਵੇ ਨਹੀਂ ਕਰਦਾ ਫਿਰਦਾ। ਜਿਹੜਾ ਦਿਖਾਵੇ ਕਰਦਾ ਏ ਉਹ ਅਸਲ ਦੇ ਵਿੱਚ ਸੰਤ ਨਹੀਂ ਹੁੰਦਾ। ਬਸ ਆਹ ਗੱਲ ਜੇ, ਜਿਹੜਾ ਦਿਖਾਵੇ ਕਰੇ ਉਹ ਬ੍ਰਹਮ ਗਿਆਨੀ ਨਹੀਂ ਹੈ, ਜਿਹੜਾ ਵਿਖਾਵੇ ਕਰੇ ਉਹ ਸਾਧੂ ਨਹੀਂ ਹੈ, ਉਹ ਸਾਧ ਨਹੀਂ ਹੈ, ਉਹ ਮਹਾਂਪੁਰਖ ਨਹੀਂ ਹੈ, ਉਹ ਮਹਾਰਾਜ ਨਹੀਂ ਹੈ। ਪਰ ਇੱਥੇ ਤੇ ਸਾਰੀ ਦੀ ਸਾਰੀ ਟੀਮ ਹੀ, ਜਿਹਨੂੰ ਅਸੀਂ ਸੁੱਖ ਨਾਲ ਸਾਧ ਲਾਣਾ ਕਹਿ ਲੈਂਦੇ ਹਾਂ, ਉਹ ਤੇ ਸਾਰੇ ਵਿਖਾਵਾ ਕਰਦੇ ਫਿਰਦੇ। ਉਹਨਾਂ ਨੇ ਤੇ ਆਪਣਾ ਵੱਖਰਾ ਸਮਾਜ ਵੀ ਕ੍ਰੀਏਟ ਕਰ ਲਿਆ, ਜਿਹਨੂੰ ਸੰਤ ਸਮਾਜ ਦਾ ਨਾਮ ਦਿੱਤਾ ਹੋਇਆ ਹੈ। ਕਮਾਲ ਦੀ ਗੱਲ ਹੈ ਨਾ ਵੀ ਇਹ ਸੰਤਾਂ ਦਾ ਸਮਾਜ ਹੈ। ਸੰਤਾਂ ਦੇ ਸਮਾਜ ਨਹੀਂ ਕਦੀ ਵੀ ਹੋਇਆ ਕਰਦੇ, ਸੰਤਾਂ ਦੇ ਸਮਾਜ ਨਹੀਂ ਹੋਇਆ ਕਰਦੇ। ਗੁਰੂ ਸਾਹਿਬ ਨੇ ਤੇ ਬਾਣੀ ਵਿੱਚ ਅੰਦਰ ਇਹ ਗੱਲ ਆਖੀ ਹੈ, ਕਹਿੰਦੇ ਵੀ ਕਰੋੜਾਂ ਦੇ ਵਿੱਚ ਕੋਈ ਇੱਕ ਹੁੰਦਾ ਏ ਕਰੋੜਾਂ ਦੇ ਵਿੱਚ ਕੋਈ ਇੱਕ ਹੁੰਦਾ ਏ ਜਿਹੜਾ ਕਿਤੇ ਮਾਲਕ ਨਾਲ ਅੰਦਰੋਂ ਦੀ ਮਨ ਕਰਕੇ ਜੁੜ ਜਾਵੇ, ਜਿਹਦੇ ਅੰਦਰੋਂ ਇਹ ਹੂਕ ਨਿਕਲੇ ਕਿ ਮੈਂ ਸੱਚੇ ਸਤਿਗੁਰੂ ਦੇ ਰਾਹ ਦੇ ਉੱਤੇ ਤੁਰਨਾ ਏ। ਹੁਣ ਜੇ ਤੇ ਇਹ ਹੂਕ ਸਾਡੇ ਸਾਰਿਆਂ ਦੇ ਅੰਦਰੋਂ ਨਿਕਲ ਆਵੇ ਕਿ ਅਸੀਂ ਵੀ ਸਤਿਗੁਰੂ ਨਾਲ ਜੁੜਨਾ ਏ, ਤੇ ਅਸੀਂ ਵੀ ਉਹਨਾਂ ਦੇ ਵਿੱਚ ਸ਼ਾਮਲ ਹੋ ਸਕਦੇ ਹਾਂ, ਉਹਨਾਂ ਦੇ ਵਿੱਚ ਸ਼ਾਮਲ ਹੋ ਸਕਦੇ ਹਾਂ, ਪਰ ਨਿਕਲਦੀ ਨਹੀਂ ਨਾ ਸਾਡੇ ਅੰਦਰੋਂ ਹੂਕ, ਤੇ ਅਸੀਂ ਕੱਢਣੀ ਵੀ ਨਹੀਂ ਚਾਹੁੰਦੇ, ਅਸੀਂ ਗੁਰੂ ਵਾਲੇ ਪਾਸੇ ਨੂੰ ਆਉਣੇ ਨਹੀਂ ਚਾਹੁੰਦੇ। ਮਤਾਂ ਕਿਤੇ ਸਮਝਿਓ ਹੁਣ ਇਹਦਾ ਇਹਦਾ ਕਿਤੇ ਭੁਲੇਖਾ ਨਾ ਖਾ ਜਾਇਓ, ਕਿਉਂਕਿ ਕਈ ਵਾਰੀ ਜਦੋਂ ਇਹ ਅੱਖਰ ਸਾਡੇ ਸਾਹਮਣੇ ਆਉਂਦੇ ਨੇ ਨਾ, ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਹੁਣ ਜਦੋਂ ਇਹ ਵਿਰਲਾ ਲਫ਼ਜ਼ ਕਿਤੇ ਸੁਣਨ ਨੂੰ ਮਿਲਦਾ ਹੈ ਨਾ, ਤੇ ਸਾਡੇ ਮਨ 'ਚ ਪਤਾ ਕੀ ਖਿਆਲ ਆਉਂਦਾ, ਉਹ ਜੀ ਕੋਈ ਕਰੋੜਾਂ ਦੇ ਵਿੱਚੋਂ ਸ਼ਾਇਦ ਕੋਈ ਇੱਕ ਹੁੰਦਾ ਹੋਵੇਗਾ, ਉਹ ਰੱਬ ਨਾਲ ਜੁੜ ਜਾਂਦਾ ਹੋਵੇਗਾ, ਉਹ ਗੁਰੂ ਨਾਲ ਜੁੜ ਜਾਂਦਾ ਹੋਵੇਗਾ, ਅਸੀਂ ਤੇ ਉਹਨਾਂ ਕਰੋੜਾਂ ਦੇ ਵਿੱਚ ਨਹੀਂ ਨਾ ਆਉਂਦੇ, ਅਸੀਂ ਤੇ ਚਲੋ ਪੁੱਠੇ ਕੰਮ ਕਰੀ ਜਾਣੇ ਨੇ। ਸਾਡੇ ਮਨ 'ਚ ਕਿਤੇ ਨਾ ਕਿਤੇ ਇਹ ਵੀ ਖਿਆਲ ਜਿਹੜਾ ਹੈ ਉਹ ਪੈਦਾ ਹੁੰਦਾ ਹੈ। ਗੁਰੂ ਸਾਹਿਬ ਨੇ ਬਾਣੀ ਦੇ ਅੰਦਰ ਵਿਰਲਾ ਅੱਖਰ ਜ਼ਰੂਰ ਵਰਤਿਆ ਹੈ, ਪਰ ਵਿਰਲੇ ਦਾ ਮਤਲਬ ਹੈ ਇੰਪੋਰਟੈਂਟ ਪਰਸਨ, ਮਹੱਤਵਪੂਰਨ। ਉਹ ਮਹੱਤਵਪੂਰਨ ਕੌਣ ਹੈ? ਜਿਹੜਾ ਗੁਰੂ ਦੀ ਬਾਣੀ ਨਾਲ ਜੁੜਦਾ ਹੈ। ਜਿਹੜਾ ਵੀ ਗੁਰੂ ਦੀ ਬਾਣੀ ਨਾਲ ਜੁੜ ਜਾਏਗਾ ਉਹ ਵਿਰਲਾ ਹੋ ਜਾਏਗਾ, ਜਿਹੜਾ ਵੀ ਗੁਰੂ ਦੀ ਬਾਣੀ ਨਾਲ ਜੁੜ ਜਾਏਗਾ ਇਹ ਇੰਪੋਰਟੈਂਟ ਹੋ ਜਾਏਗਾ, ਮਹੱਤਵਪੂਰਨ ਆਪੇ ਹੀ ਹੋ ਜਾਏਗਾ। ਜਿੰਨਾ ਗੁਰਸਿੱਖਾਂ ਦਾ ਨਾਮ ਤੁਸੀਂ ਲੈਂਦੇ ਹੋ ਨਾ, ਭਾਵੇਂ ਉਹ ਭਾਈ ਸੱਜਣ ਹੈ, ਕਦੀ ਉਹ ਸੱਜਣ ਠੱਗ ਹੁੰਦਾ ਸੀਗਾ, ਪਰ ਗੁਰੂ ਦੀ ਵਿਚਾਰ ਨਾਲ ਜਦੋਂ ਜੁੜਿਆ ਭਾਈ ਸੱਜਣ ਬਣ ਗਿਆ ਹੈ। ਜਿਹਦਾ ਨਾਮ ਲੈਂਦੇ ਹੋ ਭਾਈ ਭੂਮੀਆਂ, ਉਹ ਕਦੀ ਭੂਮੀਆਂ ਚੋਰ ਹੁੰਦਾ ਸੀ, ਗੁਰੂ ਦੀ ਵਿਚਾਰ ਨਾਲ ਜੁੜਿਆ ਭਾਈ ਭੂਮੀਆਂ ਬਣ ਗਿਆ। ਇਹ ਤਾਂ ਵਿਚਾਰ ਨਾਲ ਜੁੜਨ ਦੀ ਗੱਲ ਹੈ। ਜਿਹੜਾ ਜੁੜ ਜਾਏਗਾ ਉਹ ਮਹੱਤਵਪੂਰਨ ਹੋ ਜਾਏਗਾ, ਉਹ ਸਗੋਂ ਦੂਜਿਆਂ ਨੂੰ ਸਿੱਖਿਆ ਦੇਣ ਵਾਲਾ ਬਣ ਜਾਂਦਾ ਹੈ। ਤੇ ਮੈਂ ਬੇਨਤੀ ਕਰ ਰਿਹਾ ਸੀ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਣ ਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਇੱਥੇ ਸੰਤ ਕੀ ਨਿੰਦਾ ਦਾ ਮਤਲਬ ਸਮਝ ਲਿਓ, ਸੰਤ ਕੀ ਨਿੰਦਾ, ਇੱਥੇ ਸੰਤ ਦਾ ਮਤਲਬ ਹੈ ਗੁਰੂ। ਜਿਹੜਾ ਗੁਰੂ ਦੀ ਨਿੰਦਾ ਕਰਦਾ ਏ, ਗੁਰੂ ਦੀ ਨਿੰਦਾ ਪਤਾ ਕਿਵੇਂ ਹੁੰਦੀ ਹੈ? ਜਿਹੜਾ ਗੁਰੂ ਦਾ ਕਹਿਣਾ ਨਹੀਂ ਮੰਨਦਾ। ਗੁਰੂ ਦਾ ਕਹਿਣਾ ਨਾ ਮੰਨਣਾ ਗੁਰੂ ਦੀ ਨਿੰਦਾ ਹੈ। ਹੁਣ ਗੁਰੂ ਕੁਝ ਹੋਰ ਕਹੀ ਜਾਂਦਾ ਹੋਵੇ ਕਿ ਜੁੜਨਾ ਹੈ ਤੇ ਭਲਿਆ ਇੱਕ ਅਕਾਲ ਪੁਰਖ ਨਾਲ ਜੁੜੀ, ਤੇਰੇ ਜੀਵਨ 'ਚ ਸਿਧਾਂਤ ਹੋਵੇ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਤੇ ਸਾਡਾ ਸਮਾਜ ਬੰਦਿਆਂ ਦੇ ਅੱਗੇ ਝੁਕਦਾ ਹੋਵੇ, ਤੇ ਇਹ ਗੁਰੂ ਦੀ ਨਿੰਦਾ ਨਹੀਂ ਹੈ? ਗੁਰੂ ਕਹਿੰਦਾ ਹੋਵੇ ਧਰ ਜੀਅਰੇ ਇੱਕ ਟੇਕ ਤੂੰ ਲਾਹ ਬਿਡਾਣੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਗੁਰੂ ਕਹਿੰਦਾ ਹੋਵੇ ਧਰ ਜੀਅਰੇ ਇੱਕ ਟੇਕ ਤੂੰ, ਇੱਕ ਦੇ ਉੱਤੇ ਟੇਕ ਧਰ, ਤੇ ਸਾਡਾ ਸਮਾਜ ਵੱਖ-ਵੱਖ ਬੰਦਿਆਂ ਦੇ ਅੱਗੇ ਸਿਰ ਝੁਕਾਉਂਦਾ ਹੋਵੇ, ਤੇ ਇਹ ਗੁਰੂ ਦੀ ਨਿੰਦਾ ਨਹੀਂ ਹੈ? ਪਰ ਇਹਨਾਂ ਸ਼ਬਦਾਂ ਨੂੰ ਪਖੰਡੀਆਂ ਨੇ ਆਪਣੇ ਵਾਸਤੇ ਵਰਤਿਆ, ਉਹਨਾਂ ਦੇ ਚੇਲਿਆਂ ਨੇ ਅੱਗੇ ਪ੍ਰਚਾਰ ਕੀਤਾ ਜੀ ਇਹ ਸਾਡੇ ਬਾਬਾ ਜੀ ਵਾਸਤੇ ਸੰਤ ਲਫ਼ਜ਼ ਆਇਆ, ਤੇ ਜਿਹੜਾ ਸਾਡੇ ਬਾਬਾ ਜੀ ਦੀ ਨਿੰਦਾ ਕਰੇਗਾ ਨਾ, ਭਾਵ ਬਾਬਾ ਜੀ ਨੂੰ ਕੁਝ ਕਹਿ ਦੇਵੇਗਾ, ਉਹ ਜੀ ਬਹੁਰ ਬਹੁਰ ਅਵਤਾਰ ਵੇਖਿਓ ਕਿੱਦਾਂ ਜੂਨਾਂ ਦੇ ਵਿੱਚ ਪੈਂਦਾ। ਉਹ ਫਿਰ ਡਰਾਉਂਦੇ ਨੇ ਨਾ, ਵੇਖੀ ਤੂੰ ਸਾਡੇ ਬਾਬਾ ਜੀ ਦੀ ਬੇਅਦਬੀ ਕੀਤੀ, ਤੇਰਾ ਆਹ ਕੰਮ ਹੋਣਾ ਹੀ ਹੁਣ, ਤੇਰਾ ਇਹ ਹਾਲ ਹੋਵੇਗਾ, ਮੂੰਹ 'ਚ ਤੇਰੇ ਕੀੜੇ ਪੈ ਜਾਣੇ, ਤੇਰੇ ਨਾਲ ਫਲਾਣਾ ਹੋਣਾ, ਇਹ ਹੋਣਾ, ਢਮਕਾਣਾ ਹੋਣਾ, ਪਤਾ ਨਹੀਂ ਕੀ ਕੀ ਕਹਿ ਜਾਂਦੇ ਨੇ। ਉਹਨਾਂ ਦੇ ਚੇਲੇ ਜਿਹੜੇ ਨੇ ਉਹ ਇਦਾਂ ਦਾ ਪ੍ਰਚਾਰ ਕਰਦੇ ਨੇ। ਪਰ ਇਹ ਗੱਲ ਸੱਚ ਕਰਕੇ ਜਾਣਿਓ, ਇਸੇ ਕਰਕੇ ਬਾਰ-ਬਾਰ ਕਹੀਦਾ ਹੈ ਕਿ ਸਿੱਖ ਸੰਗਤ ਜੀ ਬਾਣੀ ਆਪ ਪੜ੍ਹਿਆ ਕਰੋ ਤਾਂ ਜੋ ਸਾਨੂੰ ਪਤਾ ਲੱਗ ਜਾਵੇ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਨੇ। ਵੇਖੋ, ਕੋਈ ਵੀ ਪਖੰਡੀ ਸਾਧਨਾ ਤੁਹਾਨੂੰ ਇਹ ਨਹੀਂ ਆਖੇਗਾ ਕਿ ਬਾਣੀ ਨੂੰ ਵਿਚਾਰ ਲਓ। ਹਾਂ, ਇੰਨਾ ਜ਼ਰੂਰ ਕਹੇਗਾ ਵੀ ਅੰਮ੍ਰਿਤ ਵੇਲੇ ਨਿਤਨੇਮ ਕਰਿਆ ਕਰੋ, ਇੰਨਾ ਜ਼ਰੂਰ ਕਹੇਗਾ ਵੀ ਅੰਮ੍ਰਿਤ ਵੇਲੇ ਨਿਤਨੇਮ ਕਰਿਆ ਕਰੋ, ਬਾਣੀ ਨੂੰ ਸਵੇਰੇ ਪੜ੍ਹਿਆ ਕਰੋ, ਪਰ ਉਹ ਤੁਹਾਨੂੰ ਕਦੀ ਵੀ ਨਹੀਂ ਕਹੇਗਾ ਕਿ ਬਾਣੀ ਨੂੰ ਵਿਚਾਰੋ। ਇਹ ਭਾਵੇਂ ਕਦੀ ਨੋਟ ਕਰਕੇ ਵੇਖ ਲਿਓ, ਬੜੇ ਵਾਧੂ ਸਾਧਾਂ ਦੀਆਂ ਕੈਸਟਾਂ ਜਿਹੜੀਆਂ ਟੀਵੀ ਉੱਤੇ ਚੱਲਦੀਆਂ ਰਹਿੰਦੀਆਂ, ਕਿਸੇ ਨੂੰ ਵੀ ਸੁਣ ਲਿਓ, ਉਹ ਕਦੀ ਵੀ ਇਹ ਗੱਲ ਨਹੀਂ ਕਹੇਗਾ ਵੀ ਬਾਣੀ ਨੂੰ ਵਿਚਾਰ ਲਿਓ, ਕਿਉਂਕਿ ਉਹਨਾਂ ਲੋਕਾਂ ਨੂੰ ਵੀ ਪਤਾ ਹੈ ਕਿ ਜੇ ਸਿੱਖ ਸੰਗਤ ਨੇ ਬਾਣੀ ਨੂੰ ਵਿਚਾਰ ਲਿਆ ਨਾ ਤੇ ਸਾਡੀਆਂ ਪੋਲਾਂ ਖੁੱਲ ਜਾਣੀਆਂ ਸਾਰੀਆਂ ਦੀਆਂ ਸਾਰੀਆਂ। ਕਿਉਂਕਿ ਬਾਣੀ ਵਿੱਚ ਇਹ ਸੱਚ ਜਿਹੜਾ ਹੈ ਉਹ ਪਾਤਸ਼ਾਹ ਨੇ ਬਿਆਨ ਕਰ ਦਿੱਤਾ ਜਦੋਂ ਇਹ ਗੱਲਾਂ ਆਖ ਦਿੱਤੀਆਂ ਨੇ। ਗੱਜ ਸਾਡੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ। ਜਿਨ੍ਹਾਂ ਨੇ ਗਲ 'ਚ ਮਾਲਾਵਾਂ ਪਾਈਆਂ ਨੇ, ਸਿਰ ਤੇ ਵੀ ਮਾਲਾਵਾਂ ਪਾਈਆਂ ਤੇ ਹੱਥ 'ਚ ਵੀ ਮਾਲਾਵਾਂ ਫੜੀਆਂ ਨੇ, ਤੇ ਨਾਲ ਲੋਟੇ ਵੀ ਫੜੇ ਚੇਲਿਆਂ ਨੇ, ਲਿਸ਼ਕਵੇਂ ਲੋਟੇ ਜਿਨ੍ਹਾਂ ਨੇ ਫੜੇ ਨੇ। ਹੁਣ ਆਹੀ ਹਾਲ ਹੈ ਸਾਡੇ ਸਮਾਜ ਦਾ ਵੀ। ਗੱਜ ਸਾਡੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ। ਕੀ ਆਖਿਆ ਜੀ ਗੁਰੂ ਸਾਹਿਬ ਨੇ ਉਹਨਾਂ ਨੂੰ? ਓਏ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਗੁਰੂ ਸਾਹਿਬ ਕਹਿੰਦੇ ਇਹਨਾਂ ਨੂੰ ਰੱਬ ਦੇ ਸੰਤ ਨਹੀਂ ਕਹਿਣਾ, ਮਤਾਂ ਕਿਤੇ ਭੁਲੇਖਾ ਖਾ ਕੇ ਰੱਬ ਦੇ ਸੰਤ ਕਹਿ ਦਿਓ। ਇਹ ਬਨਾਰਸ ਦੇ ਠੱਗ ਨੇ ਜਿਨ੍ਹਾਂ ਦੀਆਂ ਕਰਤੂਤਾਂ ਇਹੋ ਜਿਹੀਆਂ ਨੇ, ਜਿਨ੍ਹਾਂ ਨੇ ਚੇਲੇ ਚਾਟੜੇ ਨਾਲ ਰੱਖੇ ਨੇ। ਬਾਬਾ ਕਬੀਰ ਜੀ ਨੇ ਵੀ ਇਹੀ ਗੱਲ ਕਹੀ ਨਾ, ਕਬੀਰ ਸਿੱਖ ਸ਼ਾਖਾ ਬਹੁਤੇ ਕੀਏ ਕੇਸ਼ੋ ਕੀਓ ਨਾ ਮੀਤ। ਬਾਬਾ ਕਬੀਰ ਜੀ ਕਹਿੰਦੇ ਵੇਖੋ ਹਿਸਾਬ ਕਿਤਾਬ ਕੀ ਹੈ, ਸਿੱਖ ਸ਼ਾਖਾ ਬਹੁਤੇ ਕੀਏ। ਸਿੱਖ ਸ਼ਾਖਾ ਦਾ ਮਤਲਬ ਪਤਾ ਕੀ ਹੈ? ਚੇਲੇ ਚਾਟੜੇ। ਕਹਿੰਦੇ ਬੜੇ ਚੇਲੇ ਚਾਟੜੇ ਬਣਾ ਲਏ ਜਿਨ੍ਹਾਂ ਨੇ ਆਪਣੇ ਨਾਮ ਨਾਲ ਸੰਤ ਤੇ ਬ੍ਰਹਮ ਗਿਆਨੀ ਲਫ਼ਜ਼ ਜੋੜੇ, ਮਹਾਂਪੁਰਖ ਤੇ ਆਪਣੇ ਮਹਾਰਾਜ ਅਖਵਾਇਆ, ਉਹਨਾਂ ਨੇ ਚੇਲੇ ਚਾਟੜੇ ਬਹੁਤ ਬਹੁਤ ਬਣਾ ਲਏ। ਬੜੀ ਲੰਬੀ ਭੀੜ ਲੱਗਦੀ ਜੀ। ਬਾਬਾ ਕਬੀਰ ਜੀ ਨੇ ਇੱਕ ਹੋਰ ਸ਼ਲੋਕ ਚ ਇਹੀ ਗੱਲ ਆਖੀ ਨਾ, ਕਹਿੰਦੇ ਕਬੀਰ ਜੇ ਮਾਰਗ ਪੰਡਤ ਗਏ ਪਾਛੈ ਪਰੀ ਵਹੀਰ। ਲੋਕੀ ਵਹੀਰਾਂ ਘੱਤ ਕੇ ਇਹਨਾਂ ਦੇ ਪਿੱਛੇ ਤੁਰੇ ਹੋਏ ਨੇ। ਕਬੀਰ ਸਿੱਖ ਸ਼ਾਖਾ ਬਹੁਤੇ ਕੀਏ ਕਹਿੰਦੇ ਇਹ ਬਾਬਾ ਵਿਚਾਰਾ ਜਿਹੜਾ ਅੱਜ ਆਪਣੇ ਆਪ ਨੂੰ ਮੱਥੇ ਟਿਕਾ ਰਿਹਾ, ਆਪਣੇ ਕੋਲੋਂ ਲੋਕਾਂ ਨੂੰ ਕਹਿੰਦਾ ਹੈ ਵੀ ਮੇਰੇ ਅੱਗੇ ਸਿਰ ਝੁਕਾਓ, ਬੜੇ ਉਹਨਾਂ ਨੂੰ ਆਸ਼ੀਰਵਾਦ ਦਿੰਦਾ ਫਿਰਦਾ ਏ, ਜਿਨ੍ਹਾਂ ਦਾ ਕੁਝ ਐਸਾ ਹਿਸਾਬ ਕਿਤਾਬ ਬਣ ਗਿਆ ਏ। ਕਹਿੰਦੇ ਚੱਲਿਆ ਤੇ ਸੀਗਾ ਰੱਬ ਨੂੰ ਮਿਲਣ ਵਾਸਤੇ, ਪਰ ਵਿਚਾਰਾ ਨਾ ਵਿੱਚ ਹੀ ਰਹਿ ਗਿਆ, ਕਿਉਂਕਿ ਚੇਲੇ ਚਾਟੜਿਆਂ ਦੇ ਚੱਕਰ 'ਚ ਪੈ ਗਿਆ ਨਾ। ਕਬੀਰ ਸਿੱਖ ਸ਼ਾਖਾ ਬਹੁਤੇ ਕੀਏ, ਕੇਸ਼ੋ ਕੀਓ ਨਾ ਮੀਤ। ਕੇਸ਼ੋ ਦਾ ਭਾਵ ਇੱਥੇ ਅਕਾਲ ਪੁਰਖ ਪਰਮਾਤਮਾ। ਇਹਨੇ ਰੱਬ ਨੂੰ ਆਪਣਾ ਮਿੱਤਰ ਨਹੀਂ ਬਣਾਇਆ, ਰੱਬ ਨਾਲ ਇਹਨੇ ਸਾਂਝ ਨਹੀਂ ਪਾਈ, ਰੱਬ ਦੇ ਮਾਰਗ ਦੇ ਉੱਤੇ ਨਹੀਂ ਤੁਰਿਆ। ਬਾਬਾ ਕਬੀਰ ਜੀ ਨੇ ਆਖਿਆ, ਕਹਿੰਦੇ ਚਾਲੇ ਥੇ ਹਰ ਮਿਲਣ ਕੋ ਵਿੱਚੈ ਅਟਕਿਓ ਚੀਤ। ਚੱਲਿਆ ਤੇ ਵਿਚਾਰਾ ਸੀ ਰੱਬ ਨੂੰ ਮਿਲਣ ਵਾਸਤੇ ਕਿ ਕਿਤੇ ਰੱਬ ਨਾਲ ਸਾਂਝ ਪੈ ਜਾਵੇ, ਕਿਤੇ ਜੀਵਨ 'ਚ ਤਬਦੀਲੀ ਆ ਜਾਵੇ, ਕਿਤੇ ਜੀਵਨ ਵਧੀਆ ਬਣ ਜਾਵੇ। ਵਿੱਚੈ ਅਟਕਿਓ ਚੀਤ। ਪਰ ਕਹਿੰਦੇ ਚਿੱਤ ਇਹਦਾ ਚੇਲੇ ਚਾਟੜਿਆਂ 'ਚ ਹੀ ਅਟਕ ਕੇ ਰਹਿ ਗਿਆ ਵਿਚਾਰੇ ਦਾ, ਫਸ ਗਿਆ ਨਾ ਵਿਚਾਰਾ। ਇਹ ਤਾਂ ਆਪਣੇ ਆਪ ਨੂੰ ਅਖਵਾਉਣ ਲੱਗ ਪਿਆ, ਮੈਂ ਸਾਧੂ, ਮੈਂ ਵੱਡਾ, ਮੈਂ ਯੇ, ਮੈਂ ਵੋ। ਬੜੀ ਕਮਾਲ ਦੀ ਗੱਲ ਆ ਵੇਖੋ ਸਾਡੇ ਸਮਾਜ ਦੀ। ਸਾਡੇ ਲੋਕ ਗੁਰੂ ਨੂੰ ਇੰਨਾ ਸਤਿਕਾਰ ਨਹੀਂ ਦਿੰਦੇ ਜਿੰਨਾ ਅੱਜ ਕਿਸੇ ਬੰਦੇ ਨੂੰ ਦਿੰਦੇ ਨੇ। ਇਹ ਸੱਚ ਕਰਕੇ ਜਾਣਿਓ, ਅੱਜ ਵੀ ਇੱਥੇ ਕੋਈ ਧਾਰਮਿਕ ਪਹਿਰਾਵੇ ਵਾਲਾ ਆ ਜਾਵੇ ਨਾ ਜੇਕਰ, ਮੈਂ ਤਾਂ ਬੜੀਆਂ ਥਾਵਾਂ ਦੇ ਉੱਤੇ ਵੇਖਿਆ, ਮੈਂ ਤਾਂ ਬੜੀਆਂ ਥਾਵਾਂ ਦੇ ਉੱਤੇ ਵੇਖਿਆ। ਆ ਹੁਣੇ ਪਿਛਲੇ ਦਿਨੀ ਮੈਂ ਜੰਮੂ ਸੀਗਾ। ਆਪਾਂ ਪੰਜਾਬ ਨੂੰ ਵੈਸੇ ਜ਼ਿਆਦਾ ਬਦਨਾਮ ਕੀਤਾ ਹੋਇਆ ਹੈ ਕਿ ਪੰਜਾਬ ਦੇ ਵਿੱਚ ਸਾਧ ਬਹੁਤ ਜ਼ਿਆਦਾ ਨੇ, ਪਖੰਡੀ ਸਾਧ ਬਹੁਤ ਜ਼ਿਆਦਾ ਨੇ, ਹੈਗੇ ਵੀ ਨੇ, ਕੋਈ ਸ਼ੱਕ ਵਾਲੀ ਗੱਲ ਵੀ ਨਹੀਂ ਇਹਦੇ ਵਿੱਚ। ਪਰ ਪੰਜਾਬ ਵਾਲਾ ਵਾਇਰਸ ਜਿਹੜਾ ਹੈ ਨਾ, ਹੁਣ ਦੂਜੀਆਂ ਜਗ੍ਹਾ ਦੇ ਉੱਤੇ ਵੀ ਫੈਲ ਰਿਹਾ ਜੀ। ਪੰਜਾਬ ਵਾਲਾ ਵਾਇਰਸ ਦੂਜੀਆਂ ਜਗ੍ਹਾ ਦੇ ਉੱਤੇ ਵੀ ਫੈਲ ਰਿਹਾ ਜੀ। ਮੈਂ ਜੰਮੂ 'ਚ ਵੇਖਿਆ ਵੀ ਇੱਕ ਪਖੰਡੀ ਸਾਧ ਆ ਗਿਆ। ਹਜੇ ਕਿ ਇਹ ਗੱਲ ਆਮ ਪ੍ਰਚਾਰੀ ਹੋਈ ਹਰ ਇੱਕ ਜਗ੍ਹਾ ਦੇ ਉੱਤੇ ਵੀ ਜੰਮੂ ਦੇ ਜਿਹੜੇ ਸਿੱਖ ਨੇ ਨਾ, ਉਹ ਬੜੇ ਗੁਰਮਤ ਦੇ ਵਿੱਚ ਪੱਕੇ ਨੇ, ਇਹ ਗੱਲ ਆਮ ਪ੍ਰਚਾਰੀ ਜਾਂਦੀ ਹੈ। ਪਰ ਉਹੀ ਗੱਲ ਹੈ ਜੀ, ਬਾਹਰੋਂ ਵੇਖਣ ਨੂੰ ਪੱਗ ਕਰਕੇ, ਦਾੜੇ ਕਰਕੇ ਬੜੇ ਪੱਕੇ ਲੱਗਦੇ ਨੇ, ਪਰ ਜੇਕਰ ਥੋੜਾ ਜਿਹਾ ਲਾਗੇ ਹੋ ਕੇ ਵੇਖੀਏ ਤਾਂ ਲਾਗੇ ਹੋ ਕੇ ਹਾਲ ਉਹੀ ਹੈ ਜੋ ਬਾਕੀਆਂ ਦਾ ਜੇ, ਹਾਲ ਉਹੀ ਉੱਥੇ ਦੇ ਉੱਥੇ ਹੀ। ਜਿਵੇਂ ਪੰਜਾਬ ਵਾਲੇ ਮਨਮਤ ਵਿੱਚ ਫਸੇ ਹੋਏ ਨੇ ਤੇ ਕੁਝ ਕੁ ਐਸੇ ਨੇ ਜਿਨ੍ਹਾਂ ਨੇ ਗੁਰੂ ਦੇ ਸਿਧਾਂਤ ਨੂੰ ਸਮਝ ਲਿਆ ਏ, ਉਹ ਬਾਹਰ ਆ ਗਏ ਨੇ ਇਸ ਮਨਮਤ ਦੇ ਵਿੱਚੋਂ। ਇਸੇ ਤਰ੍ਹਾਂ ਹਾਲ ਜੰਮੂ ਦੇ ਵਿੱਚ, ਉੱਥੇ ਵੀ ਬਹੁਤਾਤ ਗਿਣਤੀ ਐਸੀ ਹੈ ਜਿਹੜੀ ਪਖੰਡੀ ਸਾਧ ਦੇ ਪਿੱਛੇ ਲੱਗੀ ਹੋਈ ਹੈ, ਗੁਰੂ ਨਾਲੋਂ ਜ਼ਿਆਦਾ ਸਤਿਕਾਰ ਦਿੰਦੇ। ਤੇ ਉਹ ਜਿਹੜਾ ਪਖੰਡੀ ਸਾਧ ਹੈ ਨਾ, ਤਾਬਿਆ ਬਹਿ ਕੇ ਆਪਣੇ ਆਪ ਨੂੰ ਮੱਥੇ ਟਿਕਾਉਂਦਾ ਜੇ, ਤਾਬਿਆ ਬਹਿ ਕੇ। ਤੇ ਸੱਠ ਸੱਠ ਸਾਲ ਦੇ, ਸੱਤਰ ਸੱਤਰ ਸਾਲ ਦੇ ਬਜ਼ੁਰਗ ਤੱਕ ਮੈਂ ਵੇਖੇ ਜਿਹੜੇ ਉਸ ਨੂੰ ਮੱਥਾ ਟੇਕਦੇ, ਉਹ ਤਾਬਿਆ ਬਹਿ ਜਾਂਦਾ ਆ ਕੇ ਤੇ ਉਹਨੂੰ ਮੱਥੇ ਟੇਕੇ ਜਾਂਦੇ ਨੇ। ਇਹ ਹਾਲ ਹੈ ਸਾਡੇ ਲੋਕਾਂ ਦਾ। ਪਤਾ ਨਹੀਂ ਸਾਡੀ ਕੌਮ ਨੂੰ ਕਦੋਂ ਸਮਝ ਆਵੇਗੀ ਤੇ ਕਦੋਂ ਇਹ ਜਾਗੇਗੀ ਸਾਡੀ ਕੌਮ, ਕਦੋਂ ਸੁਰਤ ਆਵੇਗੀ, ਸੋਚਣਾ ਤੇ ਪਵੇਗਾ ਨਾ। ਹੁਣ ਗੁਰੂ ਸਾਹਿਬ ਜਿਸ ਦੀ ਗੱਲ ਕਰ ਰਹੇ ਨੇ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਤ ਕੌਣ ਹੈ ਜੀ? ਇੱਕ ਵਾਰੀ ਦੱਸੋ ਹੁਣ, ਸੰਤ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ। ਉੱਚੀ ਬੋਲੋ ਜੀ ਜਰਾ, ਸੰਤ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ। ਕਿਸੇ ਬੰਦੇ ਨੂੰ ਸੰਤ ਨਹੀਂ ਆਖਿਆ, ਬਾਣੀ ਗੁਰੂ ਨੂੰ ਸੰਤ ਆਖਿਆ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਗੁਰੂ ਨੂੰ ਸੰਤ ਆਖਿਆ ਏ, ਬਾਣੀ ਗੁਰੂ ਨੂੰ ਸਾਧ ਆਖਿਆ ਏ। ਹੁਣ ਜਦੋਂ ਆਹ ਪੰਕਤੀ ਹੈ ਨਾ, ਮਹਿਮਾ ਸਾਧੂ ਸੰਗ ਕੀ, ਇਹ ਸਾਧੂ ਕੌਣ ਹੈ? ਸਾਧੂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ। ਬਾਣੀ ਗੁਰੂ, ਸ਼ਬਦ ਗੁਰੂ ਵਾਸਤੇ ਇਹ ਲਫ਼ਜ਼ ਵਰਤਿਆ ਜਾ ਰਿਹਾ, ਗਿਆਨ ਗੁਰੂ ਵਾਸਤੇ ਇਹ ਲਫ਼ਜ਼ ਵਰਤਿਆ ਜਾ ਰਿਹਾ ਇੱਥੇ। ਤੇ ਇਹ ਮੈਂ ਨਹੀਂ ਕਹਿ ਰਿਹਾ, ਇਹ ਬਾਣੀ ਚੋਂ ਵਾਕ ਵੀ ਤੁਹਾਡੇ ਸਾਹਮਣੇ ਮੈਂ ਰੱਖ ਦਿੰਨਾ, ਜਿੱਥੇ ਪਾਤਸ਼ਾਹ ਨੇ ਆਖਿਆ, ਕਹਿੰਦੇ ਮੇਰਾ ਮਨ ਆਲਸੀਆ ਉਗਲਾਨਾ, ਹਰ ਹਰ ਆਨ ਮਿਲਾਇਓ ਗੁਰ ਸਾਧੂ। ਦੇਖੋ ਇਹ ਲਫ਼ਜ਼ ਇਕੱਠੇ ਆ ਰਹੇ ਇੱਥੇ, ਹਰ ਹਰ ਆਨ ਮਿਲਾਇਓ ਗੁਰ ਸਾਧੂ, ਮਿਲ ਸਾਧੂ ਕਪਟ ਖੁਲਾਨਾ। ਹੁਣ ਗੁਰ ਸਾਧੂ ਲਫ਼ਜ਼ ਇਕੱਠਾ ਆਇਆ, ਗੁਰੂ ਨੂੰ ਸਾਧੂ ਆਖਿਆ ਗਿਆ ਬਾਣੀ ਦੇ ਵਿੱਚ। ਤੇ ਇਸ ਪੰਕਤੀ ਦੇ ਵਿੱਚ ਜਿੱਥੇ ਸਾਧੂ ਲਫ਼ਜ਼ ਆ ਰਿਹਾ, ਉਹ ਗੁਰੂ ਵਾਸਤੇ ਵਰਤਿਆ ਜਾ ਰਿਹਾ। ਗੁਰੂ ਅਰਜਨ ਸਾਹਿਬ ਕਹਿ ਰਹੇ ਨੇ, ਕਹਿੰਦੇ ਹੇ ਮੇਰੇ ਮਨਾ, ਹੇ ਮੇਰੇ ਪਿਆਰੇ ਮਿੱਤਰਾ, ਤੈਨੂੰ ਮੈਂ ਗੁਰੂ ਦੇ ਸੰਗ ਦੀ ਮਹਿਮਾ ਦੱਸਾਂ ਕਿ ਜਿਹੜਾ ਗੁਰੂ ਦਾ ਸੰਗ ਕਰ ਲਵੇ ਉਹਦੇ ਜੀਵਨ 'ਚ ਤਬਦੀਲੀ ਕੀ ਆ ਜਾਂਦੀ ਹੈ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਹੁਣ ਇਹ ਗੱਲ ਕਲੀਅਰ ਹੋ ਗਈ ਨਾ, ਸਾਧੂ ਗੁਰੂ ਹੈ।